ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮੌੜ ਖੁਰਦ, ਤੇ ਇਹ ਮੌੜ ਦੇ ਬਿਲਕੁਲ ਨਾਲ ਦਾ ਪਿੰਡ ਹੈ। ਮੌੜ ਤਹਿਸੀਲ ਆ ਦੋਸਤੋ ਬਠਿੰਡੇ ਜ਼ਿਲ੍ਹੇ ਦੀ, ਤੇ ਮੌੜ ਤੋਂ ਜਦੋਂ ਆਪਾਂ ਤਲਵੰਡੀ ਸਾਬੋ ਵਾਲੀ ਸੜਕ ਦੇ ਉੱਤੇ ਜਾਂਦੇ ਆ ਤਾਂ ਇਹ ਪਹਿਲਾ ਪਿੰਡ ਆਉਂਦਾ ਬਿਲਕੁਲ ਨਾਲ ਮੌੜ ਸ਼ਹਿਰ ਦੇ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਦੋਸਤੋ, ਬਾਈ ਹੋਰੀ ਕਰਦੇ ਆ ਵਪਾਰ ਦਾ ਕੰਮ ਤੇ ਇਹਨਾਂ ਕੋਲ ਮੱਝਾਂ ਵਿਕਰੀ ਵਾਲੀਆਂ ਆਉਂਦੀਆਂ ਤੇ ਸਾਰਾ ਹੀ ਮਾਲ ਬਾਈ ਦੱਸਦੇ ਆ ਵੀ ਹਰਿਆਣੇ ਦੇ ਵਿੱਚੋਂ ਆਉਂਦਾ। ਇਹ ਤੋਂ ਪਹਿਲਾਂ ਮੈਂ ਦੋ ਇਹਨਾਂ ਦੀਆਂ ਪੋਸਟਾਂ ਸ਼ੇਅਰ ਕੀਤੀਆਂ, ਦੋ ਫੋਟੋ ਪਾਈਆਂ ਸੀ। ਪਹਿਲਾਂ ਇੱਕ ਮੱਝ ਦੀ ਫੋਟੋ ਪਾਈ ਆਪਾਂ, ਉਹਦਾ ਵੀ ਸੌਦਾ ਨਾਲ ਦੀ ਨਾਲ ਹੋ ਗਿਆ, ਤੇ ਉਦੋਂ ਬਾਅਦ ਚ ਦੋ ਝੋਟੀਆਂ ਦੀ ਫੋਟੋ ਪਾਈ, ਥੋੜੇ ਦਿਨ ਪਹਿਲਾਂ ਦੀ ਇਹ ਗੱਲ ਹੈ, ਉਹਨਾਂ ਦਾ ਵੀ ਸੌਦਾ ਬਹੁਤ ਛੇਤੀ ਹੋਇਆ ਕਿਉਂਕਿ ਪਸ਼ੂ ਇਹਨਾਂ ਕੋਲ ਚੰਗੀ ਆਉਂਦੇ ਆ, ਹਰਿਆਣੇ ਦੇ ਵਿੱਚੋਂ ਬਾਈ ਹੋਰੀ ਖਰੀਦਦੇ ਆ ਤੇ ਮੁਰ੍ਹਾ ਨਸਲ ਦੀਆਂ ਮੱਝਾਂ ਵਿਕਰੀ ਵਾਲੀਆਂ ਆਉਂਦੀਆਂ। ਅੱਜ ਵੀ ਦੋਸਤੋ ਤੁਹਾਨੂੰ ਨਗੀਨੇ ਹੀ ਦਿਖਾਉਣੇ ਆ ਇਸ ਘਰ ਦੇ ਵਿੱਚੋਂ, ਤੇ ਮੇਰੀ ਇਹ ਪਹਿਲੀ ਵੀਡੀਓ ਹੈ। ਸੋ ਤੁਹਾਨੂੰ ਜਿਹੜਾ ਵੀ ਪਸ਼ੂ ਚੰਗਾ ਲੱਗੂਗਾ ਉਹਦੀ ਤਸੱਲੀ ਤੁਸੀਂ ਕਰ ਸਕਦੇ ਹੋ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ। ਤਿੰਨ ਇਸ ਵੀਡੀਓ 'ਚ ਮੱਝਾਂ ਮੁਰ੍ਹਾ ਨਸਲ ਦੀਆਂ ਰਹਿਣਗੀਆਂ, ਜਿਨ੍ਹਾਂ ਦੇ ਵਿੱਚੋਂ ਪਰਲੇ ਪਾਸੇ ਵਾਲੀ ਪਹਿਲੀ ਮੱਝ ਸੂਈ ਸਵਾਈ ਹੈ ਤੇ ਨਾਲ ਵੱਡੀ ਮੱਝ ਗੱਭਣ ਦਿਸਦੀ ਹੈ ਤੇ ਇੱਕ ਝੋਟੀ ਬਿਲਕੁਲ ਤਿਆਰੀਆਂ ਦੇ ਵਿੱਚ ਹੈ, ਬਹੁਤ ਸੋਹਣੀ ਇਹ ਤਿਆਰ ਹੋਈ ਵੀ ਝੋਟੀ। ਤੇ ਇੱਕ ਬਾਈ ਹੋਰਾਂ ਕੋਲ ਘਰੇ ਰੱਖੀ ਹੋਈ ਸਾਹੀਵਾਲ ਨਸਲ ਦੀ ਵਹਿੜ ਹੈ, ਹਜੇ ਹੈ ਤਾਂ ਕੱਚੀ ਪਰ ਇਹ ਵਿਕਾਊ ਕੀਤੀ ਵੀ ਹੈ। ਸੋ ਆਪਾਂ ਇਹਦੇ ਸੰਬੰਧੀ ਵੀ ਗੱਲਬਾਤ ਕਰਾਂਗੇ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਨਗ ਜਿਹੜਾ ਮਰਜ਼ੀ ਖਰੀਦ ਲਿਓ, ਉਹਦੀ ਤਸੱਲੀ ਤੁਸੀਂ ਕਰਨੀ ਹੈ। ਤੇ ਰੇਟ ਸਾਰੇ ਪਸ਼ੂਆਂ ਦੇ ਬਾਈ ਕਹਿੰਦਾ ਸੀ ਵੀ ਆਪਾਂ ਵੀਡੀਓ ਦੇ ਵਿੱਚ ਹੀ ਰੱਖ ਦੇਣੇ ਆ, ਤੁਹਾਨੂੰ ਉਸ ਰੇਟ ਤੇ ਜਚਣਗੇ ਤਾਂ ਤੁਸੀਂ ਫੋਨ ਕਰਕੇ ਸੰਪਰਕ ਬਾਈ ਹੋਰਾਂ ਨਾਲ ਬਣਾ ਲਓਗੇ। ਮਿਲਦੇ ਆ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜਗਜੀਤ।
ਨਾਮ ਆਪਣਾ ਦੱਸ ਦਿਓ ਬਾਈ।
ਬਾਈ ਜਸਪਾਲ ਸਿੰਘ, ਪਿੰਡ ਮੌੜ ਖੁਰਦ ਬਾਈ।
ਠੀਕ ਹੈ ਜਸਪਾਲ ਬਾਈ, ਕਿੰਨਾ ਚਿਰ ਹੋ ਗਿਆ ਵਪਾਰ ਕਰਦੇ?
ਬਾਈ ਆਪਾਂ ਨੂੰ 3 ਸਾਲ ਹੋ ਗਏ।
3 ਸਾਲ ਹੋ ਗਏ।
ਹਾਂਜੀ।
ਮੱਝਾਂ ਹੀ ਲਿਆਉਣੇ ਜ਼ਿਆਦਾ?
ਹਾਂ ਹਾਂ, ਮੱਝਾਂ ਬਾਈ ਜ਼ਿਆਦਾ।
ਅੱਛਾ, ਜਿਹੜੀਆਂ ਮੱਝਾਂ ਲਿਆਉਣੇ ਹੋ, ਜਿਵੇਂ ਵੈਸੇ ਤਾਂ ਤੁਸੀਂ ਦੱਸਿਆ ਪਹਿਲਾਂ ਵੀ ਹਰਿਆਣੇ ਦੇ ਵਿੱਚੋਂ ਆਉਣੀਆਂ, ਸਾਰੀਆਂ ਹੀ ਹਰਿਆਣੇ ਚੋਂ ਜਾਂ ਇੱਥੋਂ ਲੋਕਲ ਵੀ ਲੈ ਲਏ?
ਹਾਂਜੀ। ਨਹੀਂ ਬਾਈ, ਲੋਕਲ ਤਾਂ ਆਪਾਂ ਕਿਤੇ ਗਈ ਨਹੀਂ, ਆਪਾਂ ਹਰਿਆਣੇ 'ਚ ਹੀ ਜਾਂਦੇ ਹਾਂ।
ਅੱਛਾ, ਠੀਕ ਹੈ, ਸਿੱਧਾ ਹਰਿਆਣੇ 'ਚ ਹੀ ਜਾਂਦੇ ਹੋ ਤੇ ਉੱਥੋਂ ਹੀ ਲਿਆਉਣੇ ਹੋ।
ਹਾਂਜੀ ਹਾਂ।
ਠੀਕ ਹੈ। ਅੱਛਾ, ਅੱਜ ਆਪਾਂ ਤਿੰਨ ਮੱਝਾਂ ਦਿਖਾਉਣੀਆਂ ਤੇ ਇਹਨਾਂ ਤੋਂ ਬਿਨਾਂ ਇੱਕ ਸਾਹੀਵਾਲ ਗਾਂ ਹੈ। ਪਹਿਲਾਂ ਆਪਾਂ ਗਾਂ ਬਾਰੇ ਥੋੜੀ ਜਾਣਕਾਰੀ ਦੇ ਦਈਏ ਬਈ, ਇਹ ਘਰ ਦੀ ਵੈੜ ਆਪਣੇ?
ਇਹ ਘਰ ਦੀ ਹੈ ਜੀ।
ਕਿੰਨਵਾਂ ਸੂਆ ਸੂਗੀ?
ਇਹ ਤੀਜਾ ਸੂਆ ਸੂਗੀ ਬਾਈ।
ਤੀਜਾ ਸੂਆ ਇਹਨੇ ਸੂਣਾ।
ਹਾਂਜੀ।
ਅੱਛਾ, ਦੂਜੇ ਸੂਏ ਦੁੱਧ ਕਿੰਨਾ ਚੋਇਆ?
ਇਹਨੇ 15 ਕਿਲੋ ਦੁੱਧ ਦਿੱਤਾ ਬਾਈ ਦੂਜੇ ਸੂਏ।
ਕਿੰਨਾ ਟਾਈਮ ਬਾਕੀ ਹੈ ਬਾਈ?
ਹੁਣ ਇਹ 15 ਦਿਨ ਰਹਿੰਦੇ ਆ ਬਾਈ।
15 ਦਿਨ ਹਜੇ ਇਹਦੇ ਬਾਕੀ ਹੈ।
ਹਾਂਜੀ ਹਾਂ।
ਅੱਛਾ, ਚਵਾਈ ਚ ਠੀਕ ਹੈ, ਸੀਲ ਹੈ?
ਹਾਂਜੀ ਹਾਂ, ਵਧੀਆ ਠੰਡੀ ਸੀਲ ਹੈ ਜੀ ਪੂਰੀ।
ਕੀ ਇਹਦਾ ਰੇਟ ਰੱਖਾਂਗੇ ਬਾਈ ਆਪਾਂ?
ਇਹਦਾ 70,000 ਰੁਪਏ ਜੀ।
70,000। ਠੀਕ ਹੈ ਬਾਈ, ਇਹਨੂੰ ਖੋਲ ਕੇ ਤੇ ਆਪਾਂ ਅੰਦਰ ਨੂੰ ਹੀ ਲੈ ਜਾਓ ਭਾਵੇਂ। ਸੋ ਦੋਸਤੋ, ਇਹ ਤੀਜਾ ਸੂਆ ਗਾਂ ਸੂੰਦੀ ਹੈ। ਪਿਛਲੇ ਸਾਲ ਵਾਲੇ ਲੰਪੀ ਦੇ ਦਾਗ ਉੱਤੇ ਤੁਹਾਨੂੰ ਦਿਸਦੇ ਹੋਣਗੇ, ਬਾਕੀ ਸਕਿਨ ਜਿਹੜੀ ਉਹ ਸਾਫ਼ ਹੈ, ਚੰਗੀ ਸੰਭੀ ਵੀ ਹੈ। 15 ਕਿਲੋ ਦੁੱਧ ਦੂਜੇ ਸੂਏ ਚ ਬਾਈ ਕਹਿੰਦਾ ਚੋਇਆ, ਸੂਆ ਐਤਕੀ ਤੀਜਾ। ਬੰਦ ਅੰਦਰ ਹੀ ਬਾਈ, ਕੋਈ ਗੱਲ ਲੈ ਜਾ ਅੰਦਰ ਹੀ ਬਸ। ਸੋ ਇਹ ਦੋਸਤੋ ਪਹਿਲੇ ਨੰਬਰ ਤੇ ਗਾਂ ਦੇਖ ਲਓ, 70,000 ਰੇਟ ਹੈ, ਘਰ ਦੀ ਵੈੜ ਹੈ ਤੇ ਇਹ ਫੋਰ ਸੇਲ ਹੈ।
ਸੋ ਇਹਦੇ ਲਈ ਤੁਸੀਂ ਸੰਪਰਕ ਕਰ ਲਿਓ। ਆਪਾਂ ਸ਼ੁਰੂਆਤ ਕਰਾਂਗੇ ਪਹਿਲੇ ਨੰਬਰ ਤੇ ਇੱਕ ਬਹੁਤ ਸੋਹਣੀ ਝੋਟੀ ਖੜੀ ਹੈ, ਤਿਆਰੀਆਂ 'ਚ ਦਿਸਦੀ ਹੈ। ਬਈ ਕਿੰਨਵਾਂ ਸੂਆ ਇਹਨੇ ਸੂਣਾ?
ਉਹ ਦੂਜਾ ਸੂਆ ਸੂ ਬਾਈ ਜਗਜੀਤ।
ਦੂਜਾ ਸੂਆ।
ਹਾਂਜੀ।
ਟਾਈਮ ਕਿੰਨਾ ਲੈ ਜੂ ਬਈ ਇਹ?
ਟਾਈਮ ਬਾਈ ਬਸ ਇਹਦੇ ਐ ਮੰਨੋ 4 ਕੁ ਦਿਨ ਦੱਸਿਆ ਉਹਨਾਂ ਦੇ ਦੱਸਣ ਦੇ ਮੁਤਾਬਕ ਆਪਾਂ ਨੂੰ।
ਠੀਕ ਹੈ।
ਹਾਂ
ਅੱਛਾ ਬਈ, ਦੁੱਧ ਦਾ ਰਿਕਾਰਡ ਪਹਿਲੇ ਸੂਏ ਦਾ ਕੀ ਦੱਸਿਆ ਮਾਲਕ ਨੇ?
ਬਾਈ, ਉਹਨਾਂ ਨੇ 16 ਕਿਲੋ ਦੁੱਧ ਦੱਸਿਆ ਜਗਜੀਤ ਦਾ ਪਹਿਲੇ ਸੂਏ।
ਪਹਿਲਾਂ ਦਾ।
ਹਾਂ।
ਠੀਕ ਹੈ। ਅੱਛਾ, ਕੀ ਰੇਟ ਰਹਿਣਾ ਬਈ ਇਹਦਾ ਆਪਾਂ ਕੀ ਡਿਮਾਂਡ?
ਰੇਟ ਇਹਦਾ 2.25 ਲੱਖ ਰੁਪਈਆ ਬਾਈ।
2,25,000।
ਹਾਂਜੀ ਹਾਂ।
ਤੋਰ ਕੇ ਬਈ ਇਹਨੂੰ।
ਹਾਂਜੀ
ਸੋ ਦੋਸਤੋ ਬਿਲਕੁਲ ਹੀ ਕੁੰਡੇ ਸਿੰਗ ਦੀ ਤੇ ਬੜੀ ਸੋਹਣੀ ਤਿਆਰੀ ਇਹਦੀ। ਅਗਾੜੀ ਨੋਟ ਕਰ ਲਿਓ ਜੇ, ਚੰਗਾ ਥਣ ਦਾ ਸਾਈਜ਼ ਹੈ ਤੇ ਗਾਂਹ ਨੂੰ ਹਵਾਨਾ ਵੀ ਚੰਗਾ ਦਿਸਦਾ। ਸਿੰਗ ਬਿਲਕੁਲ ਹੀ ਗੋਲ ਕੁੰਡਾ, ਮੁਰਾ ਨਸਲ, ਪਿੱਛੋਂ ਹੈਵੀ ਹੈ। ਹਵਾਨਾ ਆਪਣੇ ਆਪ ਹੀ ਗਵਾਹੀ ਭਰੂਗਾ ਵੀ ਇਹਨੇ ਦੁੱਧ ਕਿੰਨਾ ਕੁ ਦਿੱਤਾ ਹੋਊਗਾ ਤੇ ਜਾਂ ਕਿੰਨਾ ਕੁ ਦੇ ਸਕਦੀ ਹੈ। ਸੀਲ ਸ਼ਰੀਫ ਸੁਭਾਅ ਹੈ, ਹਿਲਾਉਣਾ ਤੇ ਇਹਨੂੰ ਆਪ ਧੱਕਾ ਮਾਰ ਕੇ ਸਾਈਡ ਨੂੰ ਕਰਨੀ ਪੈਂਦੀ ਹੈ, ਜਿੱਥੇ ਖੜਦੀ ਉੱਥੇ ਹੀ ਖੜ ਜਾਂਦੀ ਹੈ। ਹੋਰ ਲਈ ਚੱਲੋ ਅੱਗੇ ਨੂੰ ਬਈ। ਹਵਾਨੇ ਦੇ ਉੱਤੇ ਨਾੜਾਂ ਦੱਸੋ ਜਿਵੇਂ HF ਗਾਵਾਂ ਦੇ ਹੁੰਦੀਆਂ, ਇਹ ਇਸ ਤਰ੍ਹਾਂ ਦੀਆਂ ਦਿਸਦੀਆਂ, ਬਰੀਕ ਬਰੀਕ ਨਾੜਾਂ। ਢਾਂਚਾ ਤੁਸੀਂ ਦੇਖ ਸਕਦੇ ਹੋ। 2.25 ਲੱਖ ਰੁਪਏ ਡਿਮਾਂਡ ਹੈ, ਮਾਨਤਾਨ ਥੋੜਾ ਬਹੁਤ ਹੋ ਜਾਊਗਾ ਵਿੱਚੋਂ, ਬਾਕੀ ਜਿਹਨੂੰ ਜਚੇ। ਪਤਲੀ ਬੂਥ ਦੋਸਤੋ ਅੱਗੋਂ ਜਿਹੜੀ ਇਹਦੀ ਬਿਲਕੁਲ ਦਿਸਦੀ ਹੈ ਤੇ ਝੋਟੀ ਵੇਖਣ 'ਚ ਵੀ ਤੁਸੀਂ ਦੇਖੋਗੇ ਬਿਊਟੀ ਵੀ ਬਹੁਤ ਸੋਹਣੀ ਹੈ ਜੀ। ਤੇ ਚੰਗੀ ਅਗਾੜੀ ਹੈ ਇਹਦੀ। ਬਾਕੀ ਕਿੰਨਾ ਕੁ ਦੁੱਧ ਤੁਸੀਂ ਚੋਲੋਗੇ ਤੁਸੀਂ ਸਮਝਣਾ। ਤੇ ਪਹਿਲੇ ਨੰਬਰ ਤੇ ਤੁਹਾਨੂੰ ਝੋਟੀ ਦਿਖਾ ਰਹੇ ਹਾਂ, ਸੂਆ ਦੂਜਾ ਹੈ ਇਹਦਾ। ਪਤਲੀ ਪੂਛ ਮੁੱਢ ਦੇ ਵਿੱਚੋਂ ਵੀ ਤੁਸੀਂ ਦੇਖੋਗੇ ਦੋਸਤੋ, ਇੱਥੇ ਬੰਨੀ ਬਈ, ਹਾਂ ਬਾਹਰ ਹੀ। ਸੋ ਤੁਸੀਂ ਇਹਦੀ ਜਿੱਥੋਂ ਪੂਛ ਦੀ ਸ਼ੁਰੂਆਤ ਹੁੰਦੀ ਹੈ ਉਹ ਵੀ ਦੇਖੋਗੇ, ਬਿਲਕੁਲ ਬਰੀਕ ਸ਼ੁਰੂਆਤ ਹੁੰਦੀ ਹੈ। ਇੱਕ ਮਿੰਟ। ਸੋ ਇੱਥੋਂ ਤੁਸੀਂ ਹੁਣ ਹਵਾਨਾ ਇਹਦਾ ਦੇਖ ਲਓ ਦੋਸਤੋ, ਕਿਦਾਂ ਦਾ ਰੋਕ ਇਹਦੇ ਹਵਾਨੇ ਦਾ। ਥਣ ਦਾ ਸਾਈਜ਼ ਵੀ ਸੋਹਣਾ, ਬਰੀਕ ਬਰੀਕ ਨਾੜਾਂ ਦੀ ਮੈਂ ਗੱਲ ਕੀਤੀ ਸੀ, ਤੁਸੀਂ ਇਸ ਸਾਈਡ ਤੋਂ ਦੇਖ ਸਕਦੇ ਹੋ। ਪਰਲੇ ਪਾਸੇ ਵੀ ਨਾੜਾਂ ਸੇਮ ਦਿਸਣਗੀਆਂ, ਥੋੜੀ ਸੂਰਜ ਦੀ ਰੋਸ਼ਨੀ ਜਿਹੜੀ ਉਹ ਕੈਮਰੇ ਤੇ ਪੈਂਦੀ ਹੈ। ਇੱਥੋਂ ਤੁਸੀਂ ਇਹਦੇ ਹਵਾਨੇ ਦੇ ਉੱਤੇ ਨਾੜਾਂ ਦੇਖ ਸਕਦੇ ਹੋ ਇਸ ਸਾਈਡ ਦੇ ਉੱਤੇ ਵੀ। ਸੋ ਚੰਗੇ ਹਵਾਨੇ ਦੀ ਇਹ ਝੋਟੀ 2.25 ਲੱਖ ਰੁਪਏ ਡਿਮਾਂਡ ਬਾਈ ਨੇ ਰੱਖੀ ਹੈ। ਇਹ ਪਹਿਲੇ ਨੰਬਰ ਤੇ ਤੁਸੀਂ ਦੇਖ ਸਕਦੇ ਹੋ ਦੋਸਤੋ, ਨਗੀਨਾ ਹੀ ਹੈ ਇੱਕ। ਇਹ ਤੋਂ ਬਾਅਦ ਚ ਇੱਕ ਹੋਰ ਕਾਫੀ ਵਜ਼ਨ ਵਾਲੀ ਮੱਝ ਤੁਹਾਨੂੰ ਦਿਖਾਉਣਾ ਹੈ। ਇਹਦੇ ਥਣ ਪਹਿਲਾਂ ਦਿਖਾ ਰਿਹਾ, ਬਾਕੀ ਇਹਨੂੰ ਆਪਾਂ ਤੋਰਾਂਗੇ ਉਦੋਂ ਵੀ ਤੁਹਾਨੂੰ ਹਵਾਨਾ ਦਿਸੂਗਾ। ਹਜੇ ਇਹ ਥੋੜੀ ਕੱਚੀ ਹੈ। ਇਦਾਂ ਦਾ ਰੁੱਖ ਦੱਸੋ ਇਹਦੇ ਥਣਾਂ ਦਾ, ਥਣਾਂ 'ਚ ਬਿੱਥੀ ਤੁਸੀਂ ਦੇਖ ਸਕਦੇ ਹੋ, ਥਣ ਦਾ ਸਾਈਜ਼ ਵੀ ਦੇਖ ਸਕਦੇ ਹੋ। ਆਓ ਜਾਣਕਾਰੀ ਲਈਏ ਬਾਈ, ਕਿੰਨਵਾਂ ਸੂਆ ਸੂਗੀ ਇਹ?
ਬਾਈ ਇਹ ਚੌਥਾ ਸੂਆ ਸੂ ਜਗਜੀਤ।
ਠੀਕ ਹੈ, ਕਿੰਨਾ ਟਾਈਮ ਬਾਕੀ ਹੈ ਜੀ?
ਇਹਦੇ 14 ਤਰੀਕ ਨੂੰ ਦਿਨ ਪੂਰੇ ਦੱਸਿਆ ਬਾਈ ਜਗਜੀਤ ਉਹਨਾਂ ਨੇ।
14 ਤਰੀਕ ਨੂੰ।
ਹਾਂ।
ਠੀਕ ਹੈ। ਅੱਛਾ, ਇਹਦਾ ਦੁੱਧ ਦਾ ਕੀ ਰਿਕਾਰਡ ਦੱਸਿਆ ਬਾਈ ਮਾਲਕ?
ਇਹਦਾ ਦੁੱਧ ਦਾ ਰਿਕਾਰਡ ਬਾਈ ਉਹ ਕਹਿੰਦੇ 20 ਤੋਂ ਬਾਹਰ ਚੋਇਆ ਸੀ।
ਠੀਕ ਹੈ, ਇਹਦੀ ਡਿਮਾਂਡ ਕੀ ਰਹਿਣੀ ਬਾਈ?
ਇਹਦਾ 2 ਲੱਖ ਰੁਪਈਆ ਬਾਈ ਜਗਜੀਤ।
2 ਲੱਖ ਰੁਪਏ। ਖੋਲੋ ਇਹਨੂੰ ਬਾਈ, ਤੋਰ ਕੇ। ਸੋ 2 ਲੱਖ ਰੁਪਏ ਡਿਮਾਂਡ, ਚੌਥਾ ਸੂਆ, 20 ਤੋਂ ਬਾਹਰ ਦੁੱਧ ਮਾਲਕਾਂ ਨੇ ਦੱਸਿਆ। ਹਜੇ ਦਿਨ ਲਊਗੀ ਇਹ ਵੀ।
ਸਿੰਗ ਬਿਲਕੁਲ ਕੁੰਡਿਆਂ ਦੀ ਹੈ ਦੋਸਤੋ, ਚੰਗੀ ਭਾਰੀ ਇਹ ਮੱਝ ਹੈ, ਉਹ ਤੁਸੀਂ ਦੇਖ ਹੀ ਸਕਦੇ ਹੋ। ਬਾਕੀ ਹਵਾਨਾ ਇਹਦਾ ਵੀ ਸਾਫ਼ ਸੁਥਰਾ ਬਿਲਕੁਲ, ਇੱਥੋਂ ਤੁਸੀਂ ਇਹਦਾ ਹਵਾਨਾ ਦੇਖ ਸਕਦੇ ਹੋ। ਲਈ ਚੱਲ ਬਾਈ ਅੱਗੇ। ਬਰੀਡਿੰਗ ਵਾਸਤੇ ਜਿਹਨੇ ਬੱਚੇ ਲੈਣੇ ਆ ਦੋਸਤੋ ਮੁਰ੍ਹਾ ਨਸਲ ਦੇ, ਤੇ ਇਦਾਂ ਦੀ ਮੱਝ ਤੋਂ ਬਹੁਤ ਸੋਹਣੇ ਬੱਚੇ ਲੈ ਸਕਦੇ ਹੋ, ਕਿਉਂਕਿ ਥਣਾਂ ਦੀ ਹਵਾਨੇ ਦੀ ਵੈਲਿਊ ਨਾਲ ਐਡ ਜ਼ਰੂਰ ਕਰ ਲਿਆ ਕਰੋ। ਇੱਕ ਚੰਗਾ ਪਸ਼ੂ ਥੱਲੋਂ ਸਾਫ਼ ਸੁਥਰਾ ਵੀ ਹੋਵੇ ਤਾਂ ਉਨੇ ਹੀ ਸੋਹਣੇ ਬੱਚੇ ਉਹ ਪਾਉਂਦਾ। ਬਾਕੀ ਇਹਦਾ ਵਜ਼ਨ ਜ਼ਰੂਰ ਨੋਟ ਕਰਿਓ। ਵੱਡੇ ਢਾਂਚੇ ਦੀ ਇਹ ਮੱਝ, ਸੂਆ ਚੌਥਾ ਸੂ ਰਹੀ ਹੈ, ਪਤਲੀ ਚਮੜੀ ਦੀ ਹੈ। ਸਾਰੀਆਂ ਮੱਝਾਂ ਪਹਿਲਾਂ ਵੀ ਗੱਲ ਬਾਈ ਨਾਲ ਹੋਈ ਸੀ ਵੀ ਇਹ ਹਰਿਆਣੇ ਦੇ ਵਿੱਚੋਂ ਹੀ ਖਰੀਦਦਾ ਜ਼ਿਆਦਾ, ਇੱਥੋਂ ਲੋਕਲ ਮੱਝ ਨਹੀਂ ਬਾਈ ਕੋਈ ਖਰੀਦਦਾ। ਸੋ ਇਧਰੋਂ ਫੇਰ ਥਣਾਂ ਦੇ ਵਿੱਚ ਬਿੱਥੀ, ਥਣ ਦਾ ਸਾਈਜ਼ ਇੱਕੋ ਜਿਹੇ, ਪਰਲੇ ਪਾਸੇ ਦੇ ਥਣ ਵੀ ਤੁਹਾਨੂੰ ਨਜ਼ਰ ਆਉਂਦੇ ਹੋਣਗੇ। ਹਜੇ ਕੱਚੀ ਹੈ ਦੋਸਤੋ, 7-8 ਦਿਨ ਇਹਨੇ ਲੈਣੇ ਆ, ਤਾਂ ਇਹ ਪੂਰਾ ਹਵਾਨਾ ਹਜੇ ਇਹਨੇ ਭਰਨਾ ਹੈ। ਲੰਬਾਈ ਇਹਦੀ ਤੁਸੀਂ ਦੇਖ ਸਕਦੇ ਹੋ। ਸੀਲ ਸ਼ਰੀਫ ਇਹ ਵੀ ਚੰਗੀ ਹੈ, ਜਿੱਥੇ ਬਾਈ ਫੜ ਕੇ ਖੜ ਗਿਆ ਉਸੇ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਇਹ ਖੜੀ ਹੈ। ਬੰਦ ਬਾਈ। ਸੋ ਦੂਜੇ ਨੰਬਰ ਤੇ ਚੌਥਾ ਸੂਆ, ਸੋਹਣੀ ਮੱਝ ਹੈ ਜਿਹਨੂੰ ਜਚੇ, 2 ਲੱਖ ਰੁਪਏ ਦੀ ਡਿਮਾਂਡ ਹੈ। ਸੋ ਇਹ ਤੁਸੀਂ ਦੂਜੇ ਨੰਬਰ ਤੇ ਮੱਝਾਂ ਦੇ ਵਿੱਚੋਂ ਦੇਖ ਰਹੇ ਹੋ। ਇਹ ਤੋਂ ਬਾਅਦ ਚ ਇੱਕ ਸੂਈ ਸਵਾਈ ਮੱਝ ਬਈ, ਜਿਹੜੀ ਇਹ ਮੱਝ ਹੈ ਕਿੰਨਵਾਂ ਸੂਆ ਸੂਈ ਵੀ ਹੈ?
ਇਹ ਤੀਜਾ ਸੂਆ ਸੂਈ ਹੈ ਬਾਈ ਜਗਜੀਤ।
ਕਿੰਨਾ ਚਿਰ ਹੋ ਗਿਆ ਬਈ?
ਅੱਜ ਇਹਨੂੰ ਸੱਤਵਾਂ ਦਿਨ ਹੈ ਬਾਈ।
ਅੱਛਾ, ਹੁਣ ਦੁੱਧ ਕਿੰਨਾ ਹੋਊਗਾ?
ਦੁੱਧ ਦੇ ਬਾਈ 12 ਤੋਂ 13 ਲੀਟਰ।
12 ਤੋਂ 13 ਲੀਟਰ, ਸੱਤਵੇਂ ਦਿਨ ਹੈਗਾ।
ਹਾਂ,
ਠੀਕ ਹੈ। ਅੱਛਾ, ਇਹਦਾ ਦੁੱਧ ਆਸ ਕਿੰਨੀ ਕਰਦੇ ਹੋ ਆਪਾਂ, ਕਿੰਨਾ ਦੁੱਧ ਪਾ ਦੂ ਤੁਹਾਡੇ ਹਿਸਾਬ ਨਾਲ?
ਇਹ ਬਾਈ 17 ਕਿਲੋ ਦੁੱਧ ਦੇ ਦੂ।
ਠੀਕ ਹੈ। ਬੱਚਾ ਇਹਦੇ ਨਾਲ ਕੀ ਹੈ?
ਕੱਟਾ ਜੀ।
ਇਹਦਾ ਰੇਟ ਕੀ ਰਹਿਣਾ?
ਇਹਦਾ 1,65,000 ਰੁਪਏ ਜੀ।
ਠੀਕ ਹੈ, ਇਹਨੂੰ ਵੀ ਖੋਲੋ ਬਈ। ਸੋ 1,65,000 ਰੇਟ ਹੈ, 12-13 ਕਿਲੋ ਦੁੱਧ ਸੱਤਵੇਂ ਦਿਨ ਹੈਗਾ। ਚੰਗੀ ਅਗਾੜੀ ਇਹਦੀ ਵੀ ਤੇ ਢਾਂਚਾ ਇਹਦਾ ਵੀ ਤੁਸੀਂ ਦੇਖੋ, ਹਵਾਨਾ ਵੀ ਦੱਸੋ ਚੰਗਾ ਦਿਖਾਉਂਦੀ ਹੈ ਮੱਝ। 1,65,000 ਰੇਟ ਹੈ। ਬੱਚਾ ਇਹਦੇ ਨਾਲ ਮੇਲ ਕਾਫ ਹੈ। ਇਹ ਵੀ ਬਰੀਡਿੰਗ ਵਾਲੀ ਮੱਝ ਹੈ, ਉੱਤੋਂ ਢਾਂਚਾ ਸੋਹਣਾ ਦਿਸਦਾ। ਸਾਰੀਆਂ ਹੀ ਮੱਝਾਂ ਤੁਸੀਂ ਆ ਕੇ ਵੀ ਦੇਖਣੀਆਂ ਦੋਸਤੋ, ਤੁਹਾਨੂੰ ਪਤਲੀ ਚਮੜੀ ਦੀਆਂ ਨਜ਼ਰ ਆਉਣਗੀਆਂ। ਢਾਂਚੇ ਇਹਨਾਂ ਦੇ ਸੋਹਣੇ ਐ, ਸਾਹਮਣੇ ਦੇਖਿਆ ਤੋਂ ਵੀ ਪਤਾ ਲੱਗਦਾ ਹੈ। ਹਵਾਨਾ ਇਹਦੀ ਵੀ ਅਗਾੜੀ ਜਿਹੜੀ ਉਹ ਚੰਗੀ ਦਿਸਦੀ ਹੈ। ਬਾਕੀ ਸਟਰਕਚਰ ਇਹਦਾ ਹੁਣ ਤੁਸੀਂ ਦੇਖ ਸਕਦੇ ਹੋ। ਤਾਜੀ ਬਿਲਕੁਲ ਸੂਈ ਵੀ ਹੈ। ਬੱਚਾ ਇਹਨੇ ਇਸ ਵਾਰ ਜਿਹੜਾ ਉਹ ਕੱਟੇ ਨੂੰ ਜਨਮ ਦਿੱਤਾ। ਮੈਂ ਅਗਾੜੀ ਹਵਾਨੇ ਦੀ ਗੱਲ ਕੀਤੀ ਸੀ, ਉਹ ਤੁਸੀਂ ਇੱਥੋਂ ਦੇਖ ਲਓ ਜੀ। ਜਿਹੜੀਆਂ ਮੱਝਾਂ ਦੇ ਅਗਲੇ ਥਣਾਂ 'ਚ ਦੁੱਧ ਚੰਗਾ ਆ ਜੇ, ਉਹ ਜ਼ਿਆਦਾਤਰ ਦੁੱਧ ਵਾਲੀਆਂ ਹੁੰਦੀਆਂ, ਕਿਉਂਕਿ ਪਿਛਲੇ ਥਣਾਂ 'ਚ ਕੁਦਰਤੀ ਤੌਰ ਤੇ ਦੁੱਧ ਜ਼ਿਆਦਾ ਆਉਣਾ ਹੁੰਦਾ ਮੱਝ ਦੇ। ਗਾਂ ਦੇ ਅਗਲੇ ਥਣਾਂ 'ਚ ਦੁੱਧ ਜ਼ਿਆਦਾ ਰਹਿੰਦਾ ਪਿਛਲੇ ਥਣਾਂ ਦੇ ਕੰਪੈਰੀਟਿਵ ਜੇ ਆਪਾਂ ਦੇਖਦੇ ਹਾਂ ਤਾਂ। ਸੋ ਇਸ ਸਾਈਡ ਤੋਂ ਫਿਰ ਇਹਦਾ ਹਵਾਨਾ ਤੁਸੀਂ ਦੇਖੋ, ਇਦਾਂ ਦਾ ਰੁੱਖ ਇਹਦੇ ਹਵਾਨੇ ਦਾ ਦੱਸਦਾ। ਸੋ 6 ਵਜੇ ਦੀ ਚਵਾਈ ਬਾਈ ਕਹਿੰਦਾ ਸਾਡੀ ਰਹਿੰਦੀ ਹੈ, ਸਵੇਰ ਵੀ ਤੇ ਸ਼ਾਮ ਨੂੰ ਵੀ। ਹਵਾਨਾ ਹੁਣ ਵੀ ਤੁਸੀਂ ਇਸ ਮੱਝ ਦਾ ਦੇਖ ਸਕਦੇ ਹੋ, ਇੱਥੋਂ ਹੀ ਸਮਝ ਆਉਣੀ ਹੈ ਆਪਾਂ ਨੂੰ ਵੀ ਇਹ ਕਿੰਨਾ ਕੁ ਦੁੱਧ ਦੇ ਦੂਗੀ। 17-18 ਕਿਲੋ ਬਾਈ ਨੂੰ ਆਸ ਹੈ ਵੀ ਦੁੱਧ ਇਸ ਮੱਝ ਥੱਲੋਂ ਚੋਲਾਂਗੇ। ਇਦਾਂ ਰੁੱਖ ਜੇ ਦੇਖਦੇ ਆ ਤੇ ਇਹਨੂੰ ਦੁੱਧ ਇੰਨਾ ਦੇਣਾ ਵੀ ਚਾਹੀਦਾ, ਕਿਉਂਕਿ ਢਾਂਚੇ ਵੱਲੋਂ ਵੀ ਕੋਈ ਕਮੀ ਨਹੀਂ ਤੇ ਥਣ ਹਵਾਨਾ ਵੀ ਜੇ ਦੇਖੀਏ ਤਾਂ ਉਹ ਵੀ ਬੜਾ ਚੰਗਾ। ਇੱਥੋਂ ਤੁਸੀਂ ਦੇਖ ਸਕਦੇ ਹੋ, ਇਹਦੇ ਨਾਲ ਬੱਚਾ ਪਰਲੇ ਪਾਸੇ ਖੜਾ, ਤੁਸੀਂ ਇਹਦਾ ਬੱਚਾ ਦੇਖ ਸਕਦੇ ਹੋ। ਸੋ ਇਹ ਨਗ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਵਿਕਰੀ ਵਾਲੇ ਸੀਗੇ। ਤਿੰਨ ਮੱਝਾਂ, ਇੱਕ ਸਾਹੀਵਾਲ ਵੈੜ, ਵੈੜ ਘਰ ਦੀ ਹੈ ਤੇ ਮੱਝਾਂ ਜਿਹੜੀਆਂ ਉਹ ਹਰਿਆਣੇ ਦੇ ਵਿੱਚੋਂ ਬਾਈ ਨੇ ਖਰੀਦੀਆਂ ਹੋਈਆਂ। ਨੰਬਰ ਇਹਨਾਂ ਦੇ ਸਕਰੀਨ ਉੱਤੇ ਹੈ, ਕਾਲ ਤੁਸੀਂ ਇਹਨਾਂ ਚੋਂ ਕਿਸੇ ਵੀ ਨੰਬਰ ਤੇ ਕਰ ਸਕਦੇ ਹੋ। ਸੋ ਇਹ ਮੱਝਾਂ ਵਿਕਾਊ ਸੀ। ਤੇ ਇੱਕ ਹੋਰ ਚੀਜ਼ ਦੱਸੋ, ਜਿਵੇਂ ਸਾਹੀਵਾਲ ਵੈੜ ਬਾਈ ਨੇ ਦੱਸਿਆ ਵੀ ਘਰ ਦੀ ਵੈੜ ਹੈ, ਉਹਦੇ ਬਾਰੇ ਵੀ ਤੁਹਾਨੂੰ ਇੱਕ ਗੱਲ ਹੋਰ ਐਡ ਕਰਦੇ ਹਾਂ ਵੀ ਉਹਦੀ ਮਾਂ ਇਹ ਸਾਹਮਣੇ ਖੜੀ ਹੈ। ਇਸ ਵੈੜ ਦੀ ਬਾਈ ਧੀ ਹੈ ਉਹ, ਇਹ ਕਿੰਨਾ ਕੁ ਦੁੱਧ ਦੇ ਦਿੰਦੀ ਹੈ?
ਹਾਂਜੀ ਹਾਂ, ਇਹ 22 ਕਿਲੋ ਦੁੱਧ ਦਿੰਦੀ ਹੈ ਬਾਈ।
22 ਕਿਲੋ। ਠੀਕ ਹੈ।
ਹਾਂ, ਹੁਣ ਪੰਜਵਾਂ ਸੂਆ ਸੂਗੀ ਇਹ।
ਅੱਛਾ, ਪੰਜਵਾਂ ਸੂਆ ਸੂਟ।
ਹਾਂ, ਪਹਿਲਾਂ ਵਾਲੀਆਂ ਬੱਛੀਆਂ ਆਪਾਂ ਤੋਂ ਦੋ ਤਿੰਨ ਰਿਸ਼ਤੇਦਾਰ ਹੀ ਲੈ ਗਏ ਇਹਦੀਆਂ।
ਅੱਛਾ, ਇਹ ਵੀ ਉਸੇ ਤਰ੍ਹਾਂ ਸੁਭਾਅ ਦੀ।
ਹਾਂਜੀ ਹਾਂ,
ਠੀਕ ਹੈ, ਇਹ ਵੇਚ ਦਿਆਂਗੇ ਕਿ ਇਹ ਰੱਖਣੀ ਹੈ?
ਨਹੀਂ ਇਹ ਰੱਖਾਂਗੇ ਜੀ ਘਰੇ।
ਇਹ ਰੱਖਾਂਗੇ।
ਹਾਂਜੀ।
ਠੀਕ ਹੈ। ਸੋ ਦੋਸਤੋ ਇਸ ਗਾਂ ਦੀ ਉਹ ਧੀ ਹੈ ਜਿਹੜੀ ਵੈੜ ਬਾਈ ਨੇ ਵੇਚਣੀ ਹੈ। ਪੰਜਵਾਂ ਸੂਆ ਸੂਣ ਲੱਗੀ ਹੈ, ਜੇ ਠੰਡੀ ਹੈ ਤਾਂ ਹੀ ਘਰੇ ਰੱਖੀ ਵੀ ਹੈ, ਨਹੀਂ ਤਾਂ ਗਰਮ ਪਸ਼ੂ ਨੂੰ ਤਾਂ ਇੱਕ ਸੂਆ ਵੀ ਚੋਣਾ ਔਖਾ ਹੋ ਜਾਂਦਾ। ਸੋ ਸਾਹੀਵਾਲ ਵੈੜ ਵੀ ਤੁਸੀਂ ਖਰੀਦਣੀ ਚਾਹੋ ਤਾਂ ਸੰਪਰਕ ਕਰ ਲਿਓ। ਤੇ ਖਾਸ ਗੱਲ ਆ ਦੋਸਤੋ, ਇਹਨਾਂ ਕੋਲ ਜਿਹੜੀਆਂ ਮੱਝਾਂ ਬਹੁਤ ਸੋਹਣੀਆਂ, ਬਾਕੀ ਤੁਸੀਂ ਪਸੰਦ ਕਰੋਗੇ ਤਾਂ ਇੱਥੇ ਆ ਸਕਦੇ ਹੋ। ਮੌੜ ਖੁਰਦ ਦੇ ਵਿੱਚੋਂ ਇਹ ਵੀਡੀਓ ਸ਼ੂਟ ਹੋ ਰਹੀ ਹੈ। ਧੰਨਵਾਦ।